ਮਨੀਪੁਰ ਵਿੱਚ ਦੋ ਭੈਣਾਂ ਨੂੰ ਨਿਰਵਸਤਰ ਕਰਕੇ ਸੜਕਾਂ ਤੇ ਘੁਮਾਇਆ ਗਿਆ। ਰਾਮ ਰਹੀਮ ਸੱਚਾ ਸੌਦਾ ਵਾਲਾ ਬਾਬਾ। ਪਰ ਕਿਤੇ ਨਾ ਕਿਤੇ ਔਰਤਾਂ ਦਾ ਸ਼ੋਸ਼ਣ ਵੀ ਹੋ ਰਿਹਾ ਹੈ, ਬਾਰ-ਬਾਰ ਪਰੋਲ ਦਿੱਤੀ ਜਾਂਦੀ ਹੈ। ਆਪਣੇ ਹੱਕਾਂ ਦੀ ਰਾਖੀ ਦੇ ਲਈ, ਆਪਣੇ ਹੱਕਾਂ ਦੀ ਲੜਾਈ ਦੇ ਲਈ ਸੜਕਾਂ ਤੇ ਆ ਗਈਆਂ ਸਨ। ਅਸੀਂ ਅੱਜ ਇਸ ਪਵਿੱਤਰ ਸਟੇਜ ਤੋਂ ਜਿਸ ਅੰਤਰਰਾਸ਼ਟਰੀ ਮਹਿਲਾ ਦਿਵਸ ਦੀ ਅੰਤਰਰਾਸ਼ਟਰੀ ਮਹਿਲਾ ਦਿਵਸ ਦੀ ਗੱਲ ਕਰ ਰਹੇ ਹਾਂ, ਜਿਸ ਦੇ ਸੰਦਰਭ ਵਿੱਚ ਮੇਰੀਆਂ ਭੈਣਾਂ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਇੱਥੇ ਇਕੱਠੀਆਂ ਹੋਈਆਂ ਨੇ, ਉਸ ਦੀ ਸ਼ੁਰੂਆਤ ਉੱਨੀ ਸੌ ਅੱਠ ਵਿੱਚ ਅਮਰੀਕਾ ਤੋਂ ਹੋਈ ਸੀ। ਉੱਨੀ ਸੌ ਅੱਠ ਵਿੱਚ ਅਮਰੀਕਾ ਤੋਂ, ਜਦੋਂ ਅਮਰੀਕਾ ਦੇ ਇੱਕ ਸ਼ਹਿਰ ਵਿੱਚ ਪੰਦਰਾਂ ਹਜ਼ਾਰ ਔਰਤਾਂ ਆਪਣੇ ਹੱਕਾਂ ਦੀ ਰਾਖੀ ਦੇ ਲਈ, ਆਪਣੇ ਹੱਕਾਂ ਦੀ ਲੜਾਈ ਦੇ ਲਈ ਸੜਕਾਂ ਤੇ ਆ ਗਈਆਂ ਸਨ। ਉੱਨੀ ਸੌ ਅੱਠ ਤੋਂ ਸ਼ੁਰੂ ਹੋ ਕੇ ਫਿਰ ਇਹ ਯੂਰਪ ਦੇ ਦੇਸ਼ਾਂ 'ਚ ਫੈਲਿਆ ਔਰ ਇਸ ਨੇ ਅੰਤ ਵਿੱਚ ਹੁਣ ਅੱਜ ਦੇ ਅੱਠ ਮਾਰਚ ਨੂੰ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਤੌਰ ਤੇ ਮਾਨਤਾ ਪ੍ਰਾਪਤ ਕੀਤੀ ਤੇ ਇਸ ਨੂੰ ਸਾਡੇ ਸੰਯੁਕਤ ਰਾਸ਼ਟਰ ਨੇ ਉੱਨੀ ਸੌ ਪਚੱਤਰ ਵਿੱਚ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਤੌਰ ਤੇ ਸਵੀਕਾਰ ਕਰ ਲਿਆ। ਪਿਆਰਿਓ ਭੈਣੋ ਤੇ ਵੀਰੋ, ਜਿਸ ਅੰਤਰਰਾਸ਼ਟਰੀ ਮਹਿਲਾ ਦਿਵਸ ਦੀ ਅੱਜ ਅਸੀਂ ਗੱਲ ਕਰ ਰਹੇ ਹਾਂ, ਇਹ ਅੰਤਰਰਾਸ਼ਟਰੀ ਮਹਿਲਾ ਦਿਵਸ ਤੋਂ ਬਹੁਤ ਸਮਾਂ ਪਹਿਲਾਂ ਅਸੀਂ ਜਿਸ ਮਾਈ ਭਾਗੋ ਦੀਆਂ ਵਾਰਸਾਂ ਦੀ ਗੱਲ ਕਰਦੇ ਹਾਂ, ਅਸੀਂ ਜਿਸ ਗੁਰੂਆਂ ਪੀਰਾਂ ਦੀ ਵਰਸਾਈ ਧਰਤੀ ਦੀ ਗੱਲ ਕਰਦੇ ਹਾਂ, ਉਸ ਗੁਰੂ ਨਾਨਕ ਦੇਵ ਜੀ ਜੋ ਸਾਡੇ ਸਿੱਖ ਧਰਮ ਦੇ ਬਾਨੀ ਸਨ, ਜਿਨ੍ਹਾਂ ਨੇ ਮੁਗਲਾਂ ਦੇ ਸਮੇਂ ਵਿੱਚ ਇਹ ਭਾਂਪ ਲਿਆ ਸੀ ਕਿ ਸਾਡੀ ਇਸਤਰੀ ਨੂੰ, ਸਾਡੀ ਔਰਤ ਨੂੰ ਨੀਵੇਂ ਦਰ ਨੀਵੇਂ ਦਰਜਾ ਨੀਵਾਂ ਦਰਜਾ ਦਿੱਤਾ ਜਾਂਦਾ ਹੈ। ਉਸ ਵੇਲੇ ਸਾਡੇ ਗੁਰੂ ਨਾਨਕ ਦੇਵ ਜੀ ਨੇ ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਨ ਵਿਆਹੋ, ਭੰਡੋ ਹੋਵੇ ਦੋਸਤੀ ਭੰਡੋ ਚੱਲੇ ਰਾਹੋ, ਭੰਡ ਮੁਆ ਭੰਡ ਭਾਲੀਐ ਭੰਡ ਜੰਮੇ ਭੰਡ ਮੁਆ ਭੰਡ ਭਾਲੀਐ ਭੰਡ ਹੋਵਾ ਬੰਦਾਨ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਸਾਡੇ ਗੁਰੂ ਨਾਨਕ ਦੇਵ ਜੀ ਨੇ ਬੜੀ ਵਿਉਂਤਬੰਦੀ ਨਾਲ, ਬੜੀ ਤਰਕਸ਼ੀਲ ਨਾਲ ਸਾਡੀਆਂ ਔਰਤਾਂ ਦੀ ਰਖਵਾਲੀ, ਸਾਡੀ ਔਰਤਾਂ ਦੀ ਹੱਕਾਂ ਦੀ ਗੱਲ ਕੀਤੀ ਤੇ ਸਾਡੇ ਦਰਜੇ ਨੂੰ ਉੱਚਾ ਚੁੱਕਿਆ। ਪਰ ਫਿਰ ਵੀ ਅੱਜ ਤੱਕ ਚਾਹੇ ਸਾਡੇ ਸੰਵਿਧਾਨ ਦੇ ਵਿੱਚ ਔਰ ਚਾਹੇ ਸਾਡੇ ਪੂਰੇ ਦੁਨੀਆ ਦੇ ਵਿੱਚ ਔਰਤਾਂ ਦੇ ਹੱਕਾਂ ਦੀ ਗੱਲ ਕੀਤੀ ਜਾਂਦੀ ਹੈ, ਔਰਤਾਂ ਨੂੰ ਮਾਨ ਸਨਮਾਨ ਮਿਲਦਾ ਹੈ, ਪਰ ਕਿਤੇ ਨਾ ਕਿਤੇ ਔਰਤਾਂ ਦਾ ਸ਼ੋਸ਼ਣ ਵੀ ਹੋ ਰਿਹਾ ਹੈ। ਆ ਥੋੜੇ ਸਮੇਂ ਦੀ ਗੱਲ ਹੈ, ਸਾਡੇ ਵਿੱਚ ਸਾਕਸ਼ੀ ਮਲਿਕ ਬੇਟੀ ਆਈ ਹੋਈ ਸੀ। ਸਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਉਹ ਮਹਿਲ ਉਹ ਪਹਿਲਵਾਨ ਧੀਆਂ ਜਿਨ੍ਹਾਂ ਨੂੰ ਦੇਸ਼ ਦਾ ਮਾਣ ਕਿਹਾ ਜਾਂਦਾ ਸੀ, ਜਦੋਂ ਉਹ ਮੈਡਲ ਜਿੱਤ ਕੇ ਲਿਆਉਂਦੀਆਂ ਸਨ ਤਾਂ ਉਹਨਾਂ ਨੂੰ ਸਨਮਾਨ ਦਿੱਤਾ ਜਾਂਦਾ ਸੀ, ਬੇਟੀ ਸਨਮਾਨ ਦੇ ਰੂਪ ਵਿੱਚ ਦੇਖੀ ਜਾਂਦੀ ਸੀ, ਉਹਨਾਂ ਦੇ ਲਈ ਦਾਵਤਾਂ ਦਿੱਤੀਆਂ ਜਾਂਦੀਆਂ ਸਨ। ਪਰ ਜਦੋਂ ਉਹਨਾਂ ਦਾ ਜਿਨਸੀ ਸ਼ੋਸ਼ਣ ਦੀ ਗੱਲ ਹੋਈ ਤਾਂ ਸਾਡੇ ਜਿਹੜੇ ਸਿਆਸੀ ਲੋਕ ਸਨ, ਜਿਨ੍ਹਾਂ ਨੇ ਔਰਤ ਨੂੰ ਇੱਕ ਅੱਧੀ ਆਬਾਦੀ ਔਰਤਾਂ ਦੀ ਹੈ। ਉਹਨਾਂ ਨੂੰ ਪਤਾ ਹੈ ਕਿ ਅੱਧੀ ਆਬਾਦੀ ਔਰਤਾਂ ਦੀ ਹੈ। ਜਦ ਤੱਕ ਅਸੀਂ ਇਸ ਆਬਾਦੀ ਨੂੰ ਨਾਲ ਨਹੀਂ ਲੈ ਕੇ ਚੱਲ ਸਕ ਚੱਲਦੇ, ਜਦ ਤੱਕ ਅਸੀਂ ਇਹਨਾਂ ਦੀ ਵੋਟਾਂ ਦੀ ਪਰਵਾਹ ਨਹੀਂ ਕਰਦੇ, ਸਾਨੂੰ ਆਪਣੀਆਂ ਗੱਦੀਆਂ ਜਿਹੜੀਆਂ ਉਹ ਸੁਰੱਖਿਅਤ ਜਾਂ ਅਸੀਂ ਉਹਨਾਂ ਗੱਦੀਆਂ ਨੂੰ ਪ੍ਰਾਪਤ ਨਹੀਂ ਕਰ ਸਕਦੇ। ਪਰ ਜਿੱਥੇ ਕਿਤੇ ਉਹਨਾਂ ਦੇ ਭਾਵੇਂ ਉਹ ਔਰਤਾਂ ਦੇ ਹੱਕਾਂ ਦੀ ਰਾਖੀ ਕਰਦੇ ਹਨ, ਔਰਤਾਂ ਦੇ ਹੱਕਾਂ ਦੀ ਗੱਲ ਕਰਦੇ ਹਨ, ਪਰ ਜਿੱਥੇ ਕਿਤੇ ਉਹਨਾਂ ਦਾ ਸਿਆਸੀ ਮੋਟਿਵ ਹੁੰਦਾ ਹੈ, ਉੱਥੇ ਉਹ ਚੁੱਪ ਰਹਿਣਾ ਹੀ ਪਸੰਦ ਕਰਦੇ ਹਨ। ਚਾਹੇ ਇਹ ਪਹਿਲਵਾਨ ਧੀਆਂ ਭੈਣਾਂ ਦੀ ਗੱਲ ਕੀਤੀ ਜਾਏ, ਚਾਹੇ ਮਣੀਪੁਰ ਵਿੱਚ ਦੋ ਭੈਣਾਂ ਨੂੰ ਨਿਰਵਸਤਰ ਕਰਕੇ ਸੜਕਾਂ ਤੇ ਘੁਮਾਇਆ ਗਿਆ, ਚਾਹੇ ਉਹਨਾਂ ਦੀ ਗੱਲ ਕੀਤੀ ਜਾਏ, ਚਾਹੇ ਬਿਲਕਿਸ ਬਾਨੋ ਦੀ ਗੱਲ ਕੀਤੀ ਜਾਏ ਦੋ ਹਜ਼ਾਰ ਦੋ ਵਿੱਚ ਗੁਜਰਾਤ ਦੰਗਿਆਂ ਦੇ ਵਿੱਚ ਉਸ ਨਾਲ ਕੀ ਹੋਇਆ ਸੀ, ਅਸੀਂ ਭਲੀ ਭਾਂਤ ਜਾਣੂ ਹਾਂ। ਚਾਹੇ ਰਾਮ ਰਹੀਮ ਸੱਚਾ ਸੌਦਾ ਵਾਲਾ ਬਾਬਾ, ਉਸ ਨੂੰ ਹਰਿਆਣਾ ਸਰਕਾਰ ਦੁਆਰਾ ਬਾਰ-ਬਾਰ ਪੈਰੋਲ ਦਿੱਤੀ ਜਾਂਦੀ ਹੈ, ਚਾਹੇ ਹੋਰ ਬਹੁਤ ਸਾਰੀਆਂ ਘਟਨਾਵਾਂ। ਅੱਜ ਇੱਕ ਵਿਦੇਸ਼ੀ ਸੈਲਾਨੀ ਆਉਂਦਾ ਹੈ, ਉਸ ਦੀ ਇਸਤਰੀ ਦੇ ਨਾਲ ਵੀ ਕੁਕਰਮ ਕੀਤਾ ਜਾਂਦਾ ਹੈ, ਪਰ ਕਿਤੇ ਨਾ ਕਿਤੇ ਸਾਡੀਆਂ ਇਹਨਾਂ ਗੱਲਾਂ ਦੀ ਰਿਪੋਰਟਿੰਗ ਵੀ ਨਹੀਂ ਹੁੰਦੀ। ਕਿਉਂ ਨਹੀਂ ਹੁੰਦੀ? ਕਿਉਂਕਿ ਜਿੱਥੇ ਸਾਡੇ ਸਿਆਸਤਦਾਨਾਂ ਨੂੰ ਇਹ ਲੱਗਦਾ ਹੈ ਕਿ ਸਾਡਾ ਸਿਆਸੀ ਦਾਅ ਪੇਚ ਨਹੀਂ ਚੱਲਣਾ, ਉੱਥੇ ਉਹ ਇਹਨਾਂ ਨੂੰ ਨਿਆਂ ਦੇਣ ਦੀ ਥਾਂ ਤੇ ਚੁੱਪ ਰਹਿਣਾ ਹੀ ਪਸੰਦ ਕਰਦੇ ਹਨ। ਸਮਾਂ ਬਹੁਤ ਘੱਟ ਹੈ, ਮੈਂ ਬਹੁਤ ਲੰਬਾ ਬੋਲ ਸਕਦੀ ਹਾਂ, ਪਰ ਅੱਜ ਮੈਂ ਇਸ ਗੱਲ ਤੇ ਮਾਣ ਮਹਿਸੂਸ ਕਰ ਰਹੀ ਹਾਂ, ਇਹ ਜਿਹੜੇ ਪਲੇਟਫਾਰਮ ਨੇ, ਚਾਹੇ ਸਾਡੀ ਇਹ ਵਰਸਾਈ ਧਰਤੀ ਹੈ, ਸਾਡੇ ਆਜ਼ਾਦੀ ਦੇ ਸੰਘਰਸ਼ ਦੇ ਵਿੱਚ ਵੀ ਲక్ష్ਮੀ ਬਾਈ, ਮਾਈ ਭਾਗੋ, ਹੋਰ ਬਹੁਤ ਸਾਰੀਆਂ ਅਣਗਿਣਤ ਨਾਮ ਹਨ ਜਿਨ੍ਹਾਂ ਨੇ ਸਾਡੀ ਆਜ਼ਾਦੀ ਦੀ ਲੜਾਈ ਵਿੱਚ ਬਹੁਤ ਵੱਡਾ ਹਿੱਸਾ ਪਾਇਆ, ਸਾਨੂੰ ਉਹ ਪ੍ਰੇਰਨਾ ਸਰੋਤ ਹਨ। ਪਰ ਅੱਜ ਜਿਹੜਾ ਇਹ ਸਾਨੂੰ ਪਲੇਟਫਾਰਮ ਸੰਗਾਲੀ ਸਕਾਨੀ ਸਕਾਨੀ ਕਿਸਾਨੀ ਸੰਘਰਸ਼ ਦੇ ਤੌਰ ਤੇ ਵੀਹ ਇੱਕੀ ਵਿੱਚ ਵੀ ਮਿਲਿਆ ਸੀ, ਅੱਜ ਵੀ ਮਿਲਿਆ ਹੈ। ਅਸੀਂ ਇਹਨਾਂ ਸੰਘਰਸ਼ਾਂ ਦੇ ਵਿੱਚ ਸ਼ਾਮਲ ਹੋ ਕੇ ਇਹ ਸਿੱਧ ਕਰ ਦਿੱਤਾ ਹੈ ਕਿ ਅਸੀਂ ਉਹ ਇੱਕ ਇੱਕ ਮਰਦ ਦਾ ਦੂਜਾ ਅੱਧ ਨਹੀਂ, ਅਸੀਂ ਇੱਕ ਮਰਦ ਦਾ ਦੂਜਾ ਅੱਧ ਨਹੀਂ, ਬਲਕਿ ਅਸੀਂ ਪਹਿਲਾ ਅੱਧ ਹਾਂ। ਸਾਡੇ ਬਿਨਾਂ ਕੋਈ ਵੀ ਸੰਘਰਸ਼ ਪੂਰੇ ਨਹੀਂ ਹੋ ਸਕਦੇ, ਕੋਈ ਵੀ ਸੰਘਰਸ਼ ਜਿੱਤੇ ਨਹੀਂ ਜਾ ਸਕਦੇ। ਇਸ ਲਈ ਮੇਰੀ ਇਹ ਤੁਹਾਨੂੰ ਸਭ ਨੂੰ ਅਰਦਾਸ ਹੈ ਹੱਥ ਜੋੜ ਕੇ ਕਿ ਅਸੀਂ ਇਹਨਾਂ ਸੰਘਰਸ਼ਾਂ ਵਿੱਚ ਆਪਣੇ ਭਰਾਵਾਂ ਦਾ, ਆਪਣੇ ਵੀਰਾਂ ਦਾ, ਆਪਣੇ ਬਜ਼ੁਰਗਾਂ ਦਾ ਦਿਨ ਰਾਤ ਸਾਥ ਦਈਏ। ਖੇਤੀਬਾੜੀ ਵਿੱਚ, ਬਾਕੀ ਕੰਮਾਂ ਵਿੱਚ ਅਸੀਂ ਬਰਾਬਰ ਦਾ ਸਾਥ ਦਿੰਦੇ ਹਾਂ, ਇੱਦਾਂ ਹੀ ਸਾਥ ਦਈਏ ਤਾਂ ਕੋਈ ਤਾਕਤ ਨਹੀਂ ਆਪਣੇ ਦੇਸ਼ ਦੇ ਹਾਕਮਾਂ ਦੀ ਕਿ ਉਹ ਤਾਂ ਉਹ ਸਾਨੂੰ ਕਿਸੇ ਵੀ ਤਰ੍ਹਾਂ ਸਾਡੀਆਂ ਜਿਹੜੀਆਂ ਜੈਨੂਅਨ ਡਿਮਾਂਡਸ ਹਨ ਉਹਨਾਂ ਤੋਂ ਸਾਨੂੰ ਪਰੇ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ।